ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਦਿਖਾਉਣੀ ਆਪਾਂ ਤੁਹਾਨੂੰ ਕ੍ਰਾਸ, ਤੇ ਇੱਕ ਦਿਖਾਉਣੀ ਆ ਜਰਸੀ ਚ ਕ੍ਰਾਸ ਪੈਂਦੀ ਗੱਬਣ ਚੈੱਕ ਪਾ 6.5 ਮਹੀਨੇ ਦੀ। ਬਾਕੀ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਮੇਰਾ ਗੁਰੀ, ਬਜੀਦ ਕੇ ਖੁਰਦ ਪਿੰਡ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ?
95922 30326।
95922 30 30326।
326।
ਦੋਨੇ ਪਸ਼ੂ ਆਪਣੇ ਦੇਖਦੇ ਆ, ਘਰੇਲੂ ਪਸ਼ੂ ਆਪਣੇ ਹਨਾ?
ਹਾਂ ਵੀਰੇ।
ਠੀਕ ਹੈ, ਦੋਨੇ ਸੇਲ ਕਰਨੇ ਆ। ਪਹਿਲਾ ਨੰਬਰ ਜਿਹੜੀ ਆਪਾਂ ਇਹ ਜਰਸੀ ਪੈਂਦੀ ਥੋੜੀ ਕ੍ਰਾਸ ਦੇਖੀ ਨੇ ਵਹਿੜ, ਕਿਹੜਾ ਸੂਆ ਇਹ ਸੂਈ ਵੀ ਆ ਤੇ ਕਿਹੜੇ ਲਈ ਗੱਭਣ?
ਇਹ ਵੀਰੇ ਦੂਜਾ ਸੂਆ ਸੂਈ ਹੋਈ ਹੈ, ਤੀਜੇ ਲਈ ਅੱਗੇ ਗੱਭਣ ਆ ਤੇ 7 ਲੀਟਰ ਦੁੱਧ ਆ।
ਤੇ ਠੀਕ ਹੈ।
6 ਮਹੀਨੇ ਦੀ ਗੱਭਣ ਆ, 20 ਤਰੀਕ ਨੂੰ 6 ਮਹੀਨੇ ਹੋ ਜਾਂਦੇ ਨੇ।
6 ਮਹੀਨੇ ਕਨਫਰਮ।
ਹਾਂਜੀ।
ਆਪਣੇ ਆਪ ਦੀ ਗੱਭਣ ਕਰਾਈ ਹੋਈ, ਚੈੱਕ ਕਰਾਈ ਵੀ ਆ?
ਹਾਂ ਵੀਰੇ, ਜੇ ਕੋਈ ਬੰਦਾ ਦਾ ਕਰਵਾ ਲੇ।
ਅਗਲਾ ਆਪਦੀ ਚੈੱਕ ਕਰਾ ਕੇ। ਠੀਕ ਹੈ, ਤੇ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਸੂਈ ਨੂੰ ਵੀਰੇ ਇਹਨੂੰ ਹੋ ਗਿਆ 8-9 ਮਹੀਨੇ।
ਠੀਕ ਹੈ, 2-2.5 ਮਹੀਨੇ ਪਹਿਲਾਂ ਸੂਈ ਵੀ ਸੀ ਨਾ?
ਹਾਂ।
ਬੱਚਾ ਵਗੈਰਾ ਕੁਛ ਨਹੀਂ?
ਬੱਚਾ ਹੈ ਨਹੀਂ।
3.5 ਕਿਲੋ ਟਾਈਮ ਦਾ ਦੁੱਧ ਦਿੰਦੀ ਹੈ ਇਹ।
ਹਾਂ ਵੀਰੇ।
ਤੇ ਵਧੀਆ ਮੰਨ ਕੇ ਚੱਲ ਕੋਈ ਲੱਤ ਸੜ ਕੁਛ ਵੀ ਨਹੀਂ?
ਨਹੀਂ ਵੀਰੇ।
ਨਿਆਣਾ ਪਾਓ ਤੇ ਬਹਿ ਜਾਓ।
ਹਾਂਜੀ।
ਠੀਕ ਹੈ, ਚਵਾਈ ਚ ਵੀ ਇੱਕ ਨੰਬਰ ਆ?
ਚਵਾਈ ਪੂਰੀ ਵਧੀਆ ਵੀਰੇ।
ਤੇ ਭਾਅ ਇਹਦਾ ਕੀ ਹੈ ਵੇਚਣ ਵਾਲਾ?
ਇਹਦਾ 42,000 ਰੁਪਏ ਮੁੱਲ ਪਿਆ।
ਮਾਨ ਤਾਨ ਹੋ ਜੂਗਾ?
ਮਾਨ ਤਾਨ ਵੀਰੇ ਫੁੱਲ ਹੋਊ।
ਤੋਰੀਂ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਬਾਅਦ
ਮੋੜ ਲੈ ਬਾਹਰ ਨੂੰ। ਤੇ 42,000 ਰੁਪਈਆ ਇਹਦੀ ਕੀਮਤ ਆ। ਕੱਦ ਕਾਠ ਚੰਗਾ ਤੇ ਮੂੰਹ ਮੱਥੇ ਲੱਗਦੀ ਆ। ਜਰਸੀ 'ਚ ਵਹਿੜ ਪੈਂਦੀ ਆ, ਹਲਕਾ ਜਿਹਾ ਕ੍ਰਾਸ ਪੈਂਦਾ ਵਿੱਚ ਇਹਦੇ। ਜਰਸੀ ਦਾ ਗੁਣ ਜ਼ਿਆਦਾ ਮੰਨ ਸਕਦੇ ਆ। ਤੇ 7 ਕਿਲੋ ਦੁੱਧ ਇਸ ਵਕਤ ਥੱਲੇ ਇਹਦੇ ਹਾਜ਼ਰ ਆ। 8 8.5 ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਨਾੜਾ ਨੂੜਾ ਚੰਗਿਆ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 4 4:30 ਦਾ ਸ਼ਾਮ ਦੇ ਲਗਭਗ ਦਾ ਟਾਈਮ ਆ। ਤੇ ਤਾਜੀ ਥੱਲੇ ਦੁੱਧ ਕਿੰਨਾ ਕੁ ਸੀਗਾ ਜੀ?
ਤਾਜੀ ਥੱਲੇ ਵੀਰੇ 17 ਲੀਟਰ ਦੁੱਧ ਸੀਗਾ।
ਮਤਲਬ 16 17 15 ਤੋਂ ਬਾਹਰ ਬਾਹਰ ਚੱਲੀ ਆ।
ਹਾਂਜੀ।
ਤੇ ਹੁਣ ਮੈਂ ਲਗਭਗ ਅੰਦਾਜ਼ਾ ਲਾਈਏ ਵੀ ਮਹੀਨਾ ਡੇਢ ਮਹੀਨਾ ਦੁੱਧ ਹੋਰ ਹੈਗਾ ਦੇਣ ਵਾਲੀ ਹਲੇ ਹਨਾ?
ਹਾਂ, ਦੇ ਦੂ ਵੀਰੇ ਮੌਜ ਨਾਲ।
ਠੀਕ ਹੈ, ਬਾਕੀ ਨਾਲੇ ਜਾਂ ਗਾਹਾਂ ਨੂੰ ਵਧਣ ਵਾਲੀ ਚੀਜ਼ ਹੈ ਮੂਹਰੇ।
ਹਾਂਜੀ।
ਠੀਕ ਹੈ, ਤੇ ਦੂਜੇ ਨੰਬਰ ਜਿਹੜੀ ਇਹ ਦੇਖੀ ਜਾਂਦੇ ਆਪਾਂ, ਇਹ ਕਿਹੜਾ ਸੂਆ ਸੂੰਦੀ?
ਇਹ ਵੀਰੇ ਇਹਦਾ ਹਫਤਾ ਰਹਿੰਦਾ ਸੂਣ ਚ।
ਇਹਦਾ ਹਫਤਾ ਮੰਨ ਕੇ ਚੱਲੇ ਵੀ 2-4 ਦਿਨ ਉੱਪਰ, 10 ਦਿਨ ਲੈ ਜੂਗੀ ਸੂਣ ਚ।
ਹਾਂ ਵੀਰੇ, 10 ਦਿਨ ਲਈ।
ਠੀਕ ਹੈ, ਇਹ ਸੂਆ ਕਿਹੜਾ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਤੀਜਾ ਸੂਆ ਸੂੰਦੀ ਆ ਤੇ ਜਰਸੀ ਚ ਆ ਗਈ ਹਨਾ?
ਹਾਂਜੀ।
ਤੇ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਦੁੱਧ ਵੀਰੇ ਪਿਛਲੇ ਸਾਲ 22 ਲੀਟਰ ਦੁੱਧ ਦਿੱਤਾ ਨੇ।
22 ਲੀਟਰ ਦੁੱਧ।
ਹਾਂਜੀ।
ਤੇ ਇਹਦਾ ਹੁਣ ਮੁੱਲ ਕੀ ਰੱਖਿਆ ਆਪਾਂ?
ਇਹਦਾ ਮੁੱਲ ਵੀਰੇ 62,000।
ਨਰਮ ਹੋ ਜੂ ਵਿੱਚੋਂ?
ਹਾਂ ਵੀਰੇ, ਮਾਨਤਾਨ ਹੋਊ।
ਤੋਰੀਂ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਜਰਸੀ ਦਾ ਤੇ ਸਾਹੀਵਾਲ ਦਾ ਮੇਲ ਜਾ ਆ ਗਿਆ। ਸੂਆ ਤੀਜਾ ਸੂੰਦੀ ਪਈ ਆ, 22 ਲੀਟਰ ਦੁੱਧ ਤਾਜੀ ਨੇ ਦਿੱਤਾ, 10 ਦਿਨਾਂ ਜੇ ਸੂਣ ਚ ਬਾਕੀ ਪਏ ਇਹਦੇ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ, ਬਾਕੀ ਨਿੱਗਰ, ਵਜਨ ਵੁਜਨ ਬਹੁਤ ਆ। ਦੁੱਧ ਮੰਨ ਕੇ ਚੱਲੋ ਵੀ 20 22 ਆਰਾਮ ਨਾਲ ਦੇ ਦੇਣਾ, ਤੇ ਬਾਕੀ ਦੋ ਵੀ ਫੈਟ ਵਾਲਾ, ਕਿਉਂਕਿ ਜਰਸੀ ਦਾ ਤੇ ਮੇਲ ਸਾਹੀਵਾਲ ਦਾ ਮੇਲ ਆ। ਪਲੀ ਪੁਲੀ ਵੀ ਬਹੁਤ ਆ। ਥਣ ਵਗੈਰਾ ਚੰਗਾ, 10 ਦਿਨ ਮੰਨ ਕੇ ਚੱਲੋ ਸੂਣ ਚ ਬਾਕੀ, ਤੇ ਇੱਕ ਖਾਦੀ 6 ਮਹੀਨਿਆਂ ਦੀ ਗੱਭਣ। ਨੰਬਰ ਬੋਲੀਂ ਬਾਈ ਦੁਬਾਰੇ ਆਪਣਾ।
95922 30326 ਵੀਰੇ।
ਠੀਕ ਹੈ, ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਫੈਟ ਵੀਰੇ ਦੋਨਾਂ ਦੀ 5-0 ਪਲੱਸ ਆਉਂਦੀ ਰਹੀ ਹੈ।
ਮਤਲਬ ਮੱਝਾਂ ਆਪਣਾ ਘਰੇਲੂ ਦੁੱਧ ਪੀਣ ਨੂੰ ਰੱਖਿਆ ਹੋਏ ਸੀ ਇਹ।
ਹਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।